ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਪ੍ਰਮਾਤਮਾ ਤੁਹਾਨੂੰ ਇੰਨੀਆਂ ਖੁਸ਼ੀਆਂ ਦੇਵੇ ਕਿ ਤੁਸੀਂ ਆਪਦੇ ਘਰੇ ਇੰਨੇ ਖੁਸ਼ ਰਹੋ ਵੀ ਤੁਹਾਨੂੰ ਕੋਈ ਵੀ ਤਕਲੀਫ ਨਾ ਆਵੇ। ਇਹ ਮੇਰੀ ਅਰਦਾਸ ਹੈ ਤੁਹਾਡੇ ਲਈ। ਅੱਜ ਆਪਾਂ ਲੈ ਕੇ ਆਏ ਹਾਂ ਜੀ ਆਲ ਓਵਰ ਸੂਟ, ਬਹੁਤ ਸੋਹਣੇ, ਨਾਲ ਚੁੰਨੀਆਂ, ਡਿਜ਼ਾਈਨ ਬੁਟੀਕ ਪੀਸ ਤਿਆਰ ਕੀਤੇ ਹੋਏ, ਪੂਰੇ ਵਧੀਆ ਕਾਟਨ ਦੇ ਸੂਟ ਹੈ, ਸੌਫਟ ਕਾਟਨ ਦੇ ਸੂਟ ਹੈ। ਸੂਟ ਦੀ ਕੀਮਤ ਰਹੂਗੀ ਜੀ 850 ਰੁਪਈਆ, 850, ਨਾਲ ਚੁੰਨੀ ਹੈ, ਆਲ ਓਵਰ ਸੂਟ ਹੈ। ਸੂਟ ਦੇਖ ਕੇ ਤੁਹਾਡੇ ਮਨ ਖੁਸ਼ ਹੋ ਜਾਣਗੇ। ਇਹ ਵੱਡੇ ਪਣੇ 'ਚ ਸੂਟ ਆਉਂਦੇ ਹੈ ਜੀ। ਇਹਦੀ ਇੱਕ ਕਾਪੀ ਵੀ ਆ ਰਹੀ ਹੈ, ਇਹ ਕਾਪੀ ਨਹੀਂ ਹੈਗੀ ਵੀਰੇ, ਓਰੀਜਨਲ ਹੈ। ਬਹੁਤ ਫਰਕ ਹੁੰਦਾ ਓਰੀਜਨਲ ਦਾ ਤੇ ਕਾਪੀ ਦਾ, ਕਿਉਂਕਿ ਇਹਦੀਆਂ ਕਾਪੀਆਂ ਵੀ ਆ ਰਹੀਆਂ, ਪਰ ਇਹ ਕਾਪੀ ਨਹੀਂ ਹੈਗੀ ਵੀਰੇ, ਓਰੀਜਨਲ ਹੈ। ਆ ਲਓ ਜੀ, ਇਹ ਆ ਗਿਆ ਆਪਣਾ ਪਹਿਲਾ ਸੂਟ, ਮਸਟਰਡ ਕਲਰ। ਆ ਦੇਖੋ, ਨੇੜੇ ਤੋਂ ਦੇਖੋ, ਇਹ ਆ ਗਿਆ ਜੀ ਆਪਣਾ ਮਸਟਰਡ ਕਲਰ ਪਹਿਲਾ, ਆਲ ਓਵਰ ਸੂਟ ਹੈ। ਪਿਓਰ ਕੈਮਰਿਕ ਕਾਟਨ ਹੈ ਇਹ ਜੀ, ਪੂਰੀ ਵਧੀਆ ਬੁਟੀਕ ਪੀਸ ਹੈ, ਸਿਰਫ 850 ਦਾ ਤੇ 65 ਰੁਪਏ ਦਾ ਚਾਰਜ ਹੈ ਜੀ। ਆ ਲਓ ਜੀ, ਇਹਦੇ ਨਾਲ ਚੁੰਨੀ ਕਰਵਾਈ ਹੋਈ ਹੈ ਤਿਆਰ ਬੁਟੀਕ ਪੀਸ ਤੋਂ, ਬੁਟੀਕ ਤੋਂ ਘੱਟੋ ਘੱਟ 5-600 ਤਾਂ ਚੁੰਨੀ ਤਿਆਰ ਕਰਨ ਤੇ ਲੱਗਦਾ ਜੀ। ਆ ਦੇਖੋ, ਆ ਇਹਦੀ ਚੁੰਨੀ ਹੈ ਸੂਟ ਦੀ, ਸੂਟ ਨਾਲ ਦੇ ਜਿਹੜੇ ਫੁੱਲ ਹੈ ਚੁੰਨੀ 'ਚ ਲਾ ਕੇ ਤੇ ਨਾਲ ਨਾ ਲੈਸ ਦਾ ਕੰਮ ਕੀਤਾ ਹੋਇਆ ਜੀ। ਆ ਦੇਖੋ, ਉੱਪਰ ਲੈਸ ਲਾਈ ਹੈ, ਚਾਰ ਚੁਫੇਰੇ ਦੇ ਫਿਨਿਸ਼ਿੰਗ ਦੇ ਨਾਲ ਲੈਸ ਲੱਗੀ ਹੈ, ਕਿਤੋਂ ਵੀ ਕੋਈ ਵੀ ਚੀਜ਼ ਐ ਨਹੀਂ ਹੈਗੀ ਉਪਣੀ ਆਪਣੀ। ਇਹ ਬੁਟੀਕ ਪੀਸ ਹੈ ਜੀ, ਆਲ ਓਵਰ ਸੂਟ ਹੈ ਤੇ ਸੂਟ ਨਾਲ ਦੀ ਇਹਦੇ ਚਾਰ ਚੁਫੇਰੇ ਕਾਰਾਗਰੀ ਕੀਤੀ ਹੋਈ ਹੈ, ਚਿੱਟੀ ਲੈਸ ਲੱਗੀ ਹੋਈ ਆ। ਦੇਖੋ ਜੀ, ਆਹ ਚੁੰਨੀ ਇਹਦੇ ਨਾਲ, ਆਹ ਸੂਟ ਹੈ ਜੀ, ਸਿਰਫ 850 ਦਾ ਬੁਟੀਕ ਪੀਸ ਹੈ। ਤੁਸੀਂ ਪਾਰਟੀ 'ਚ ਪਾ ਸਕਦੇ ਹੋ, ਤੁਸੀਂ ਕਿਸੇ ਆਪਣੇ ਖਾਸ ਫਰੈਂਡ ਨੂੰ ਗਿਫਟ ਦੇ ਸਕਦੇ ਹੋ, ਇਹ ਗਰਮੀਆਂ ਦਾ ਤੋਹਫਾ ਹੈ। ਤੁਸੀਂ ਇਹਨੂੰ ਘਰੇ ਪਾਓ, ਬਾਹਰ ਪਾਓ, ਤੁਸੀਂ ਐਂ ਦੇਖੋ ਵੀ ਇੰਨੀ ਸਫਾਈ ਨਾਲ ਇਹਦੇ ਲੈਸ, ਜੇ ਆਪਾਂ ਆਹ ਲੈਸ ਅਸੀਂ ਚੁੰਨੀਆਂ 'ਤੇ ਲਵਾਉਂਦੇ ਰਹਿੰਦੇ ਹਾਂ, ਸਿੰਪਲ ਲੈਸ ਦਾ 100 ਰੁਪਈਆ ਲੈਂਦੇ ਆ ਜੀ ਲਵਾਈ ਦਾ। ਜੇ ਆਪਾਂ ਇਹ ਲੈਸ ਨਾਲ ਕੋਈ ਪੱਟੀ ਦੱਬ ਕੇ ਲਵਾਵਾਂਗੇ ਤਾਂ 200 ਰੁਪਈਆ ਲਵਾਈ ਹੈ ਜੀ। ਤੇ ਆਹ ਡਿਜ਼ਾਈਨ ਇਹਦੇ 'ਚ ਵੱਖ ਹੈ ਤੇ ਜਿਹੜੀਆਂ ਇਹਦੇ 'ਚ ਲੈਸਾਂ ਲੱਗੀਆਂ ਉਹ ਅੱਡ ਹੈ ਜੀ। ਮਾੜੀ ਤੋਂ ਮਾੜੀ ਲੈਸ ਵੀ 10 ਰੁਪਏ ਮੀਟਰ ਤੋਂ ਘੱਟ ਨਹੀਂ ਆਉਂਦੀ, ਵੀ ਜੇ ਆਪਾਂ ਜਮਾਂ ਬਰੀਕ ਵੀ ਲਈਏ ਵਧੀਆ। ਤੇ ਬਾਕੀ ਤਾਂ ਲੈਸਾਂ ਦਾ ਤੁਹਾਨੂੰ ਪਤਾ ਕੋਈ ਮੂੰਹ ਹੀ ਹੈ ਨਹੀਂਗਾ। ਇਹ ਆ ਗਿਆ ਜੀ ਆਪਣਾ ਪਹਿਲਾ ਕਲਰ, ਮਸਟਰਡ ਕਲਰ। ਐ ਤੁਸੀਂ ਸੂਟ ਬਣਾ ਕੇ ਤੇ ਚੁੰਨੀ ਨੂੰ ਤੁਸੀਂ ਐ ਯੂਜ਼ ਕਰੋਗੇ। ਸਾਰੀ ਚੁੰਨੀ ਦੇ ਵਿੱਚ ਬਣੇ ਹੋਏ ਆ ਵੀਰੇ ਇਹਦੇ, ਆਹ ਪੂਰੀ 2.5 ਮੀਟਰ ਦੀ ਚੁੰਨੀ ਹੈ।
ਇਹ ਆ ਗਿਆ ਜੀ ਆਪਣਾ ਪਹਿਲਾ ਕਲਰ। ਜਿਹੜਾ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈਣਾ ਬਿਲਕੁਲ ਨਹੀਂ ਭੁੱਲਣਾ। ਇਹ ਗਰਮੀਆਂ ਦਾ ਤੋਹਫਾ ਹੈ ਜੀ। ਆ ਗਿਆ ਜੀ ਆਪਣਾ ਫਰੋਜੀ ਕਲਰ, ਸੇਮ ਕਲਰ ਆ ਰਿਹਾ ਜੀ, ਸੇਮ ਡਿਜ਼ਾਈਨ ਆ ਰਿਹਾ। ਇਹ ਉਹਦੇ ਪਾਇਆ ਹੋਇਆ ਸੂਟ ਹੈ, ਇਹਦੀ ਫੋਟੋ ਜੀ ਮੈਥੋਂ ਡਿੱਗ ਗਈ। ਉਹ ਕੀ ਆ, ਕੌਰਬੀ, ਕੌਰਬੀ ਨੇ ਪਾਇਆ ਹੋਇਆ ਇਹ ਸੂਟ। ਆ ਦੇਖੋ ਜੀ, ਆ ਗਿਆ ਪਹਿਲਾ, ਬਹੁਤ ਸੋਹਣਾ ਕਲਰ ਹੈ ਜੀ। ਇਹ ਦੇਖੋ, ਆ ਦੇਖੋ ਜੀ, ਇਹਦਾ ਸੂਟ ਹੈ ਜੀ। ਚੁੰਨੀਆਂ ਸਾਰੀਆਂ ਦੀਆਂ ਬੁਟੀਕ ਤੋਂ ਤਿਆਰ ਹੋਈਆਂ ਹੋਈਆਂ। ਜੇ ਤੁਸੀਂ ਇਹ ਚੁੰਨੀ ਲੈ ਕੇ ਤਿਆਰ ਕਰਵਾਓਗੇ ਵਿਦ ਡਾਈ ਡੂਈ, ਤੁਹਾਨੂੰ 600, 650 ਦੀ ਪਊਗੀ। ਤਿਆਰ ਕਰਾ ਕੇ ਦੇਖ ਲਓ, ਤੇ ਸੂਟ ਹੀ ਤੁਹਾਨੂੰ 850 'ਚ ਮਿਲ ਰਿਹਾ। ਇਹ ਅਸੀਂ ਪਿਛਲੀ ਗਰਮੀ 'ਚ ਲਿਆਂਦੇ ਸੀਗੇ, ਲੋਕਾਂ ਨੇ ਬੜੇ ਪਸੰਦ ਕੀਤੇ। ਬਹੁਤ ਸੋਹਣੀ ਕਾਟਨ ਹੈ ਵੀਰੇ, ਇਹ ਪਾਰਟੀ ਵੀਅਰ ਸੂਟ ਬਣਨਗੇ। ਆ ਦੇਖੋ, ਖੁੱਲੀਆਂ ਡੁੱਲੀਆਂ ਚੁੰਨੀਆਂ, ਇਹਦੇ ਵਿੱਚ ਵੀ ਸੂਟ ਨਾਲ ਦੇ ਮੈਨੂੰ ਪਤਾ ਨਹੀਂ ਪੈਚ ਵਰਕ ਲੱਗੇ ਹੋਏ ਆ ਜੀ। ਸੂਟ ਨਾਲ ਦੀ ਪੱਟੀ ਵਿਦ ਲੈਸ ਤੇ ਇਹਦੇ ਵਿਚਾਲੇ ਵੀ ਲੈਸ ਪਾਈ ਹੋਈ ਹੈ। ਇਹ ਬੁਟੀਕ ਤੋਂ ਤਿਆਰ ਕਰਾਏ ਹੋਏ ਪੀਸ ਹੈ ਜੀ। ਦੇਖੋ ਜੀ, ਆਹ ਦੇਖੋ, ਪੂਰੀ ਖੁੱਲੀ ਡੁੱਲੀ ਚੁੰਨੀ ਹੈ। ਤੁਹਾਨੂੰ ਮੈਂ ਉੱਤੇ ਵੀ ਲੈ ਕੇ ਦਿਖਾ ਦਿਆਂ। ਆਹ ਦੇਖੋ ਜੀ, 2.5 ਮੀਟਰ ਦੀ ਚੁੰਨੀ ਹੈ, ਖੁੱਲੀ ਡੁੱਲੀ ਚੁੰਨੀ ਹੈ, ਪੂਰੀ ਵਧੀਆ ਸੌਫਟ ਚੁੰਨੀ ਹੈ। ਦੇਖੋ ਜੀ, ਨਾਲ ਲੈਸ ਹੈ, ਵਿਦ ਪੱਟੀ ਹੈ ਜੀ। ਇਹ ਆ ਗਿਆ ਜੀ ਆਪਣਾ ਦੂਸਰਾ ਕਲਰ। ਆਹ ਲਓ ਜੀ, ਆਹ ਲਓ। ਇਹ ਸੂਟ ਪਾਇਆ ਤੁਹਾਡੇ ਬਹੁਤ ਪਿਆਰਾ ਤੇ ਬਹੁਤ ਸੋਹਣਾ ਲੱਗੂਗਾ। ਸੂਟ ਆਪਣੇ ਕੋਲੇ ਸਾਰੇ ਹੀ ਪਿਆਰੇ ਐ ਤੇ ਤੁਹਾਨੂੰ ਪਸੰਦ ਆਉਣ ਵਾਲੇ ਐ। ਆਲ ਓਵਰ ਸੂਟ, ਕਾਟਨ ਦੇ ਸੂਟ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਜਿਹਾ ਬਣਿਆ, ਦੇਖੋ ਦਿਖ ਰਿਹਾ ਤੁਹਾਨੂੰ ਹਨਾ ਜੀ। ਆ ਦੇਖੋ, ਇਹਦੀ ਚੁੰਨੀ ਬਹੁਤ ਪਿਆਰੀ ਹੈ ਜੀ। ਇਹ ਸੂਟ ਹੈ ਜੀ, ਸੇਮ ਇਹ ਤੇ ਹੈ ਜੀ। ਚਾਰ ਚੁਫੇਰੇ ਸੂਟ ਨਾਲ ਦੀ ਪੱਟੀ ਲੱਗੀ ਹੋਈ ਹੈ, ਬੁਟੀਕ ਪੀਸ ਹੈ ਤੇ ਪੈਚ ਵਰਕ ਸੂਟ ਦੇ ਨਾਲ ਦਾ ਜੀ। ਚੁੰਨੀ ਦੇ ਵਿੱਚ 2.5 ਮੀਟਰ ਦੀ ਖੁੱਲੀ ਡੁੱਲੀ ਚੁੰਨੀ ਹੈ ਜੀ। ਆ ਦੇਖੋ, ਆ ਦੇਖੋ ਜੀ, ਇਹ ਬੁਟੀਕ ਪੀਸ ਤਿਆਰ ਹੋਏ ਹੈ ਜੀ। ਸਿਰਫ ਤੇ ਸਿਰਫ 850 ਦਾ ਸੂਟ ਹੈ, ਬ੍ਰਾਂਡਡ ਸੂਟ ਹੈ, ਗਰਮੀ ਦਾ ਤੋਹਫਾ ਹੈ। ਆ ਦੇਖੋ, ਆ ਦੇਖੋ ਜੀ, ਆ ਦੇਖੋ, ਬਹੁਤ ਪਿਆਰੇ ਪੀਸ ਹੈ ਜੀ। ਖੁੱਲੀਆਂ ਡੁੱਲੀਆਂ ਚੁੰਨੀਆਂ ਦੇਖੋ ਜੀ, ਖੁੱਲੀਆਂ ਡੁੱਲੀਆਂ ਹੈ, ਪੈਚ ਵਰਕ ਕੀਤਾ, ਪੱਟੀ, ਗੋਟਾ, ਸੌਰੀ ਲੈਸ ਸਭ ਕੁਝ ਲੱਗੀ ਹੋਈ ਹੈ। ਸਿਰ ਤੇ ਖੜਨ ਵਾਲੀ ਇਹ ਚੁੰਨੀ ਹੈ, ਸੋਹਣੀ ਚੁੰਨੀ ਹੈ, ਫੜ ਕੇ ਸੁਕਾਉਣ ਦੀ ਤੁਹਾਨੂੰ ਲੋੜ ਨਹੀਂ। ਬਹੁਤ ਸੋਹਣੇ ਪੀਸ ਹੈ ਇਹ। ਆ ਦੇਖੋ ਜੀ, 850 ਦਾ ਜੀ। ਤੁਹਾਨੂੰ ਦੱਸਿਆ ਵੀ ਤੁਸੀਂ ਚੁੰਨੀ ਇੱਕ ਨਾਰਮਲ ਚੁੰਨੀ ਲੈ ਕੇ ਤਿਆਰ ਕਰਾ ਕੇ ਦੇਖਿਓ ਵੀ ਤੁਹਾਨੂੰ ਕਿੰਨਾ ਖਰਚਾ ਆਉਂਦਾ ਸੀ। ਚੁੰਨੀਆਂ ਮੰਨ ਲਾ ਜੇ ਅਸੀਂ 200 ਦੀ ਚੁੰਨੀ ਲੈਂਦੇ ਹਾਂ ਤਾਂ 70-80 ਡਾਈ ਵਾਲਾ ਲੈ ਜਾਂਦਾ ਅਤੇ ਉਹਦੇ 'ਤੇ 100-150 ਦੀ ਲੈਸ ਲੱਗਦੀ ਆ ਅਤੇ ਫਿਰ ਲਵਾਈ ਵਾਲਾ ਲੈਂਦਾ। ਇੱਕ ਨਾਰਮਲ ਚੁੰਨੀ ਸਾਨੂੰ 400-500 'ਚ ਪੈ ਜਾਂਦੀ ਹੈ ਜੀ। ਇਹਦੇ ਤਾਂ ਡਿਜ਼ਾਇਨ ਹੀ ਇੰਨਾ ਸੋਹਣਾ ਕੀਤਾ ਹੋਇਆ। ਇਹ ਆਪਾਂ ਤੁਹਾਨੂੰ ਦਿਖਾਏ ਆ ਜੀ ਚਾਰ ਸੂਟ, ਚਾਰੇ ਅੱਡੋ ਅੱਡੀ ਡਿਜ਼ਾਇਨ ਦੇ। ਇਹ ਸਿਰਫ ਚਾਰ ਹੀ ਮਿਲੇ ਆ ਜੀ, ਹੋਰ ਉਹਨਾਂ ਕੋਲ ਹੈ ਨਹੀਂ ਸੀ, ਕਿਉਂਕਿ ਜਿਹੜੀ ਚੀਜ਼ ਚੱਲ ਪੈਂਦੀ ਉਹਦੀ ਸੇਲ ਫਿਰ ਬਹੁਤ ਹੁੰਦੀ ਆ। ਪਾ ਕੇ ਹੰਢਾਉਂਗੇ, ਗਰਮੀ ਵਾਲਾ ਕੱਪੜਾ ਜੀ। ਆਹ ਲਓ ਜੀ, ਉਹ ਜਿਹੜਾ ਟੱਪ ਕੇ ਗਿਆ ਫਰੋਜੀ ਜੀ, ਉਹਦੇ ਨਾਲ ਦਾ ਡਿਜ਼ਾਇਨ ਹੈ। ਆਹ ਦੇਖੋ ਜੀ, ਮਸਟਰਡ ਜਿਹਾ ਤੇ ਵਾਈਟ ਜਿਹਾ, ਇਹ ਬੜਾ ਸੋਹਣਾ ਲੱਗਦਾ ਜੀ, ਭਰੇ ਭਰੇ ਰੁੱਗ ਜੇ ਆਲ ਓਵਰ ਸੂਟ ਹੈ। ਇਹ ਜਿਹੜੀਆਂ ਚੁੰਨੀਆਂ ਬੁਟੀਕ ਤੋਂ ਤਿਆਰ ਹੁੰਦੀਆਂ ਜੀ, ਬੁਟੀਕ ਵਾਲੀਆਂ ਭੈਣਾਂ ਤਿਆਰ ਕਰਕੇ ਦਿੰਦੀਆਂ, ਕਿਉਂਕਿ ਇਹਨਾਂ 'ਤੇ ਮਿਹਨਤ ਖੇਚਲਾ ਬਹੁਤ ਹੁੰਦੀ ਹੈ ਅਤੇ ਇਹਨਾਂ ਦੀ ਜਿਹੜੀ ਫਿਨਿਸ਼ਿੰਗ ਆ ਉਹਦਾ ਵੀ ਧਿਆਨ ਰੱਖਣਾ ਪੈਂਦਾ। ਫਿਨਿਸ਼ਿੰਗ ਤੋਂ ਬਿਨਾਂ ਤੁਸੀਂ ਐਂ ਦੇਖੋ ਵੀ ਨਾਲ ਲੈਸ ਦੱਬ ਕੇ ਉਹਨਾਂ ਨੇ ਟਾਈ ਪੱਟੀ ਆਹ ਲਾਈ ਹੋਈ ਹੈ, ਪੱਟੀ ਸੌਰੀ, ਸੂਟ ਨਾਲ ਦੀ। ਤੁਸੀਂ ਕਿਸੇ ਵੀ ਸੂਟ ਨੂੰ ਐ ਨਹੀਂ ਕਹਿ ਸਕਦੇ ਵੀ ਫਾਹਾ ਜਿਹਾ ਵੱਢਿਆ। ਇਹ ਮੇਰੀ ਗਰੰਟੀ ਹੈ, ਤੁਸੀਂ ਇੱਕ ਥਾਂ ਵੀ ਨੁਕਸ ਕੱਢ ਕੇ ਦਿਖਾਇਓ ਵੀ ਇਹਦੀ ਫਿਨਿਸ਼ਿੰਗ 'ਚ ਨੁਕਸ ਹੈ ਜੀ। ਆਹ ਲਓ ਜੀ, ਆ ਗਿਆ ਜੀ ਮਸਟਰਡ ਕਲਰ, ਦੁਪੱਟਾ ਦੇਖੋ ਇਹਦਾ, ਹੋਰ ਸੂਟਾਂ ਨਾਲ ਵੀ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ। ਆਹ ਦੇਖੋ, ਇਹ ਇਹਦਾ ਦੁਪੱਟਾ ਹੈ ਜੀ, ਆਹ ਵਾਲਾ ਇਹਦਾ ਸੂਟ ਹੈ ਜੀ। ਦੇਖੋ ਜੀ ਕਿੰਨਾ ਪਿਆਰਾ ਪੀਸ ਹੈ ਜੀ, ਸਿਰਫ 850 ਦਾ। ਉਮੀਦ ਹੈ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ। ਚਾਰ ਕੁ ਸੂਟਾਂ ਦੀ ਵੀਡੀਓ ਬਣਾਈ ਹੈ, ਕਿਉਂਕਿ ਮੈਨੂੰ ਤਾਂ ਤੂਹਾਂ ਮਾਰਨੀਆਂ ਬਹੁਤ ਔਖੀਆਂ ਲੱਗਦੀਆਂ। ਦੇਖੋ ਜੀ, ਇਹੋ ਜਿਹੀਆਂ ਚੁੰਨੀਆਂ ਨਾਲ ਬੁਟੀਕ ਪੀਸ ਮਿਲਣਗੇ ਸਿਰਫ 850 ਦਾ, ਪਿਓਰ ਕਾਟਨ ਦਾ। ਬਾਹਰ ਅੰਦਰ ਪਾਓ, ਵਿਆਹ ਸ਼ਾਦੀ 'ਚ ਪਾਓ, ਤੁਹਾਡੀ ਮਰਜ਼ੀ ਹੈ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀ ਦੇਵੇ।